ਤੁਸੀਂ ਵੇਖ ਰਹੇ ਐਮਐਸ ਨਿਊਜ਼, ਮੈਂ ਹਾਂ ਪੱਤਰਕਾਰ ਸੰਦੀਪ ਸਿੰਘ। ਅੱਜ ਪਹੁੰਚੇ ਹਾਂ ਪਿੰਡ ਸਭਰਾ ਵਿਖੇ, ਇੱਥੇ ਕਿ ਇਸ ਸਟੋਰ ਮਾਲਕ ਵੱਲੋਂ, ਬਰਤਨ ਸਟੋਰ ਦਾ ਜੋ ਮਾਲਕ ਹੈ, ਉਸ ਵੱਲੋਂ ਇੱਥੇ ਖਾਸ ਆਫਰ ਲਗਾਈਆਂ ਗਈਆਂ ਵਾ ਦੀਵਾਲੀ ਦੇ ਤਿਉਹਾਰ ਤੇ। ਆਓ ਗੱਲਬਾਤ ਕਰਦੇ ਹਾਂ ਦੁਕਾਨ ਮਾਲਕ ਦੇ ਨਾਲ, ਉਹਨਾਂ ਦੇ ਵੱਲੋਂ ਜੋ ਇੱਥੇ ਆਫਰਾਂ ਲਗਾਈਆਂ ਗਈਆਂ ਵਾ। ਤੁਸੀਂ ਵੇਖ ਸਕਦੇ ਹੋ ਸਾਹਮਣੇ ਕਿ ਜੋ ਕਸਟਮਰ ਵੱਲੋਂ ਵੀ ਇੱਥੇ ਜੋ ਸਮਾਨ ਲਿਆ ਜਾ ਰਿਹਾ ਵਾ।
ਮੇਰਾ ਨਾਮ ਹੈ ਪਿਆਰਾ ਸਿੰਘ। ਉਹ ਦੀਵਾਲੀ ਦੀ ਸ਼ਾਪਿੰਗ ਚੱਲਦੀ ਆ ਅੱਜ ਕੱਲ੍ਹ।
ਹਾਂਜੀ।
ਹੁਣ ਬਹੁਤ ਜ਼ੋਰਾਂ ਨਾਲ ਹੋ ਰਹੀ ਆ। ਬੱਚੇ ਜੀ ਜਦ ਲੈ ਆਏ ਆ ਵੀ ਬਰਤਨ ਲੈਣੇ ਆ। ਹੁਣ ਵੀਰ ਦੀ ਦੁਕਾਨ ਤੇ ਪਹੁੰਚੇ ਆ।
ਹਾਂਜੀ।
ਹੁਣ ਵੇਖੋ ਕੋਈ ਆਫਰ ਊਫਰ ਵੀ ਦਿੰਦਾ ਕਿ ਨਹੀਂ ਆਏ।
ਜੀ। ਤੇ ਕਿਵੇਂ ਲੱਗਦਾ ਵਾ ਕਿ ਇਹਨਾਂ ਦਾ ਰੇਟ ਕਿਵੇਂ ਹੈ?
ਰੇਟ ਵਧੀਆ ਇਹਦਾ।
ਜੀ।
ਬਹੁਤ ਵਧੀਆ ਹੈ, ਬਾਜ਼ਾਰ ਨਾਲੋਂ ਸਸਤਾ ਹੈ।
ਤੇ ਹੋਰ ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਅਪੀਲ ਕਰਾਂਗੇ ਵੀ ਜ਼ਰੂਰ ਆਓ, ਦੀਵਾਲੀ ਦੇ ਉੱਤੇ ਬਰਤਨ ਲਓ ਤੇ ਵੀਰ ਦੀ ਆਮਦਨ ਵਧਾਓ। ਪਿੰਡ ਪਿੰਡ ਦਾ ਵਾ, ਲੋਕ ਸ਼ਹਿਰ ਜਾਂਦੇ ਸੀ, ਹੁਣ ਪਿੰਡ ਦੇ ਵਿੱਚ ਦੁਕਾਨਾਂ ਖੁੱਲੀਆਂ ਹੋਈਆਂ ਵਾ, ਬਹੁਤ ਸਹੂਲਤ ਹੈ।
ਹਾਂਜੀ ਵੀਰ ਜੀ, ਅਸੀਂ ਬਰਤਨ ਲੈਣਾ ਹੈ, ਦੀਵਾਲੀ ਤੇ ਬਰਤਨ ਖਰੀਦੀ ਦੇ ਆ ਨਾ, ਅਸੀਂ ਵੀਰ ਜੀ ਕੋਲ ਲੈਣ ਆਏ ਆ।
ਜੀ। ਤੇ ਹੋਰ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਲੋਕਾਂ ਨੂੰ ਅਪੀਲ ਇਹੀ ਆ ਵੀ ਵੀਰ ਜੀ ਕੋਲ ਆਓ, ਦੁਕਾਨ ਤੇ ਸਮਾਨ ਖਰੀਦੋ, ਪਿੰਡ ਦੀ ਦੁਕਾਨ ਆ, ਪਿੰਡ ਤੋਂ ਸਮਾਨ ਖਰੀਦੋ।
ਹਾਂ, ਤੇ ਕੀ ਲੱਗਦਾ ਵਾ ਕਿ ਸ਼ਹਿਰ ਨਾਲੋਂ ਜਾਂ ਬਾਜ਼ਾਰ ਨਾਲੋਂ ਕੀ ਇੱਥੇ ਕੁਝ ਲੱਗਦਾ ਕਿ ਕੋਈ ਰਿਆਇਤ ਦਿੱਤੀ ਜਾ ਰਹੀ ਹੈ?
ਹਾਂਜੀ ਜੀ ਵੀਰ ਜੀ, ਉਹ ਤੇ ਰਿਆਇਤ ਫਿਰ ਵੀਰ ਜੀ ਹੁਣ ਪਿੰਡ ਦੇ ਆ, ਰਿਆਇਤ ਤੇ ਕਰਨਗੇ ਹੀ। ਹਾਂਜੀ, ਰਿਆਇਤ ਵੀ ਦਿੱਤੀ ਜਾਂਦੀ ਆ। ਹਾਂਜੀ। ਸਾਰਿਆਂ ਨੇ ਬਾਕੀ ਸਾਰੇ ਕਮਾਈ ਨੂੰ ਬੈਠੇ ਆ, ਸਵੇਰ ਦੇ ਇਹ ਵੀ ਬੈਠੇ ਦੁਕਾਨ ਤੇ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਕਮਾਈ ਤੇ ਕਰਨੀ ਆ।
ਹੋਰ ਦੇਸ਼ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਦੀਵਾਲੀ
ਦੇਸ਼ ਵਾਸੀਆਂ ਨੂੰ ਬਸ ਇਹੀ ਸੁਨੇਹਾ ਵੀ ਸਾਫ ਸੁਥਰੀ ਦੀਵਾਲੀ ਮਨਾਓ, ਜ਼ਿਆਦਾ ਪ੍ਰਦੂਸ਼ਣ ਨਾ ਫੈਲਾਓ।
ਜੀ।
ਜ਼ਿਆਦਾ ਪੈਸਾ ਵੇਸਟ ਕਰਨ ਨਾਲੋਂ ਬੈਟਰ ਆ ਕਿ ਕਿਸੇ ਗਰੀਬ ਦੀ ਸੇਵਾ ਕਰੋ, ਉਹਦੀ ਮਦਦ ਕੀਤੀ ਜਾਵੇ। ਕਿਸੇ ਦੇ ਘਰ ਹੋ ਸਕਦਾ ਤੁਹਾਡੇ ਪੈਸਿਆਂ ਨਾਲ ਹੀ ਦੀਵਾ ਜਗਣਾ ਹੋਵੇ।
ਜਿਵੇਂ ਕਿ ਹੁਣ ਅੱਜ ਕੱਲ੍ਹ ਆਨਲਾਈਨ ਵੀ ਬਹੁਤ ਜ਼ਿਆਦਾ ਖਰੀਦੋ ਫਰੋਖਤ ਕੀਤੀ ਜਾ ਰਹੀ ਆ ਤੇ ਪਿੰਡਾਂ ਦੇ ਦੁਕਾਨਦਾਰਾਂ ਨੂੰ ਜਿਹੜਾ ਵਾ ਵੇਖਣਾ ਪੈ ਰਿਹਾ ਮਾਰਕੀਟ ਦੇ ਵਿੱਚ ਵੀ ਮੰਦਹਾਲੀ ਦਾ ਸ਼ਿਕਾਰ ਵੀ ਹੋਣਾ ਪੈ ਰਿਹਾ।
ਹਾਂਜੀ।
ਤੇ ਉਹ ਕਿਵੇਂ ਵੇਖਦੇ ਹੋ ਕਿ ਆਨਲਾਈਨ ਜੋ ਸ਼ਾਪਿੰਗ ਕਰਦੇ ਉਹਨਾਂ ਨੂੰ ਕੀ ਅਪੀਲ ਕਰੋਗੇ?
ਨਹੀਂ ਵੀਰ ਜੀ, ਮੈਂ ਆਨਲਾਈਨ ਸ਼ਾਪਿੰਗ ਨੂੰ ਤਰਜੀਹ ਨਹੀਂ ਦਿੰਦੀ। ਬਾਕੀ ਇਹ ਆ ਵੀ ਬਹੁਤੀ ਜ਼ਿਆਦਾ ਮਜਬੂਰੀ ਆ ਤੇ ਚਲੋ ਆਨਲਾਈਨ ਕੁਝ ਚੀਜ਼ਾਂ ਨਹੀਂ ਵੀ ਮਿਲਦੀਆਂ, ਪਰਚੇਜ਼ ਨਹੀਂ ਕੀਤੀਆਂ ਜਾਂਦੀਆਂ, ਆਨਲਾਈਨ ਲੈ ਲਓ। ਪਰ ਮੇਰੇ ਅਕੋਰਡਿੰਗ ਦੁਕਾਨ ਤੇ ਆਣ ਕੇ ਚੀਜ਼ ਖਰੀਦਣੀ, ਸ਼ਾਪ ਤੇ ਆਣ ਕੇ ਖਰੀਦਣੀ ਜ਼ਿਆਦਾ ਬੈਟਰ ਹੈ।
ਜਿਵੇਂ ਕਿ ਆਪਣੇ ਭੈਣ ਭਰਾਵਾਂ ਤੋਂ।
ਹਾਂਜੀ, ਨਾਲੇ ਬੰਦੇ ਦਾ ਵਿਹਾਰ ਬਣਦਾ ਆ, ਬੋਲਣ ਚਾਲਣ ਦਾ ਪਤਾ ਲੱਗਦਾ ਵਾ, ਨਾਲੇ ਦੁਕਾਨਾਂ ਦਾ ਪਤਾ ਲੱਗਦਾ ਆਪਣੇ ਪਿੰਡ ਦੀਆਂ।
ਸਾਡੇ ਨਾਲ ਇੱਥੇ ਦੁਕਾਨਦਾਰ ਵੀ ਮੌਜੂਦ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਜੀ ਪ੍ਰਗਟ ਸਿੰਘ। ਵਰਲਡ ਦੁਨੀਆ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਤੇ ਦੀਵਾਲੀ ਦੀਆਂ ਬਹੁਤ ਸ਼ੁਭ ਸ਼ੁਭ ਕਾਮਨਾਵਾਂ।
ਤੇ ਤੁਹਾਡੇ ਵੱਲੋਂ ਹੁਣ ਕੀ ਕੋਈ ਰਿਆਇਤ ਵੀ ਦਿੱਤੀ ਜਾ ਰਹੀ ਹੈ ਦੀਵਾਲੀ ਦੇ ਮੌਕੇ?
ਹਾਂਜੀ, ਮੈਂ ਆਪਦੇ ਵੱਲੋਂ ਤਾਂ ਇਹੀ ਕੋਸ਼ਿਸ਼ ਕਰ ਰਿਹਾ ਵੀ ਕਮਾਈ ਵੀ ਕਰੀਏ ਤੇ ਚਲੋ ਥੋੜਾ ਬਹੁਤਾ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਮਾਣ ਕਰੀਏ ਆਪਦੇ ਪਿੰਡ ਵਾਸੀਆਂ ਦਾ। ਚਲੋ ਬਾਹਰੋਂ ਜੋ ਵੀ ਸੰਗਤ ਆਉਂਦੀ ਹੈ ਲਾਗੋਂ ਬੰਨਿਓ ਪਿੰਡਾਂ ਚੋਂ, ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਮਾਣ ਕਰਾਂਗੇ ਜੀ। ਸਭ ਤੋਂ ਪਹਿਲਾਂ ਤਾਂ ਇਹ ਜਿੱਦਾਂ ਹੀ ਭੈਣ ਜੀ ਉਹਨਾਂ ਆਖਿਆ ਵਾ ਵੀ ਪ੍ਰਦੂਸ਼ਣ ਰਹਿਤ ਦੀਵਾਲੀ ਮਨਾਓ, ਬਹੁਤ ਵਧੀਆ ਸੋਚ ਭੈਣ ਜੀ ਉਹਨਾਂ ਦੀ, ਜੋ ਉਹਨਾਂ ਗੱਲ ਕਹੀ ਆ ਉਸ ਹਿਸਾਬ ਨਾਲ ਆਪਾਂ ਨੂੰ ਸਾਰਿਆਂ ਨੂੰ ਇੱਕ ਦੂਜੇ ਦੇ ਬਾਂਹ ਫੜਨੀ ਚਾਹੀਦੀ ਆ। ਕਿਸੇ ਭੈਣ ਭਰਾ ਦੇ ਘਰੇ ਹੋ ਸਕਦਾ ਆਪਣੇ ਪੈਸਿਆਂ ਨਾਲ ਹੀ ਕੋਈ ਦੀਵਾ ਜਗਣਾ ਹੋਵੇ। ਭੈਣ ਜੀ ਦੀ ਗੱਲ ਸੁਣੋ।
ਮੇਰਾ ਨਾਮ ਵੀਨਾ ਰਾਣੀ ਹੈ।
ਹਾਂਜੀ, ਕੀ
ਅਸੀਂ ਕਹਿਣ ਦੇ ਚਾਹਾਂਗੇ, ਸਭ ਨੂੰ ਦੀਵਾਲੀ ਬਹੁਤ ਬਹੁਤ ਮੁਬਾਰਕ ਹੋਵੇ ਤੇ ਇਹ ਜਿਹੜੇ ਵੀਰ ਦੀ ਸ਼ੌਪ ਆ, ਇਸ ਤੋਂ ਸਮਾਨ ਖਰੀਦਿਆ ਜਾਵੇ ਤੇ ਕਿਰਪਾ ਕਰਕੇ ਸਭ, ਹਾਂ, ਇਸ ਕਰਕੇ ਇਸ ਵੀਰ ਕੋ ਪਹੁੰਚੋ, ਇਸ ਸ਼ੋਪ ਤੇ ਪਹੁੰਚੋ, ਆਪਣਾ ਸਮਾਨ ਜੋ ਵੀ ਤੁਸੀਂ ਲੈਣਾ, ਜੋ ਤੁਹਾਨੂੰ ਮਨ ਪਸੰਦ ਉਹੀ ਖਰੀਦੋ।